ਨਾਮ ਦੇ ਅਭਿਆਸ ਕਰਕੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਮੈਲ ਲਹਿ ਜਾਂਦੀ ਹੈ, ਮਨ ਨਿਰਮਲ ਹੋ ਜਾਂਦਾ ਮਹਾਪੁਰਸ਼ਾਂ ਦੀ ਸੰਗਤ ਵਿੱਚ ਜਦੋਂ ਨਾਮ ਦਾ ਅਭਿਆਸ ਕਰਦੇ ਹਾਂ।
ਜਨਮ ਮਰਨ ਭਉ ਕਟੀਐ, ਜਨ ਕਾ ਸ਼ਬਦ ਜਪ।
ਦੁਨੀਆ ਤੇ ਹਰ ਇੱਕ ਨੂੰ ਕਿਸੇ ਨਾ ਕਿਸੇ ਦਾ ਡਰ ਤੇ ਹੁੰਦਾ ਹੈ, ਤੇ ਦੁਸ਼ਮਣਾਂ ਦਾ ਨਾ ਹੋਵੇ ਤੇ ਮੌਤ ਦਾ ਡਰ ਹੁੰਦਾ ਹੈ। ਇਦਾਂ ਕੁਝ ਐਸੀਆਂ ਰੂਹਾਂ ਨੇ ਜੋ ਪਰਮਾਰਥ ਦੇ ਰਸਤੇ ਤੇ ਚੱਲਣਾ ਚਾਹੁੰਦੀਆਂ ਨੇ, ਉਹਨਾਂ ਨੂੰ ਇਹ ਡਰ ਹੁੰਦਾ ਵੀ ਆਵਾਗਮਨ ਵਿੱਚ ਫਿਰ ਨਾ ਆ ਜਾਈਏ। ਬਹੁਤ ਧਰਮ ਦੀ ਦੁਨੀਆ 'ਚ ਭਿੱਜੇ ਲੋਕਾਂ ਦੀ ਗੱਲ ਕਰਦਾ, ਦੁਨਿਆਵੀ ਲੋਕਾਂ ਦਾ ਤੇ ਹਾਲ ਇਹ ਹੈ, ਇਹ ਜੱਗ ਮਿੱਠਾ ਤੇ ਅਗਲਾ ਕਿੰਨੇ ਡਿੱਠਾ, ਵੀ ਮੌਜਾਂ ਲਓ। ਜਦੋਂ ਸਿਰ ਤੇ ਡਿਸਪਲਿਨ ਦਾ ਕੁੰਡਾ ਨਾ ਹੋਵੇ ਤੇ ਬੱਚਾ ਵਿਗੜ ਜਾਂਦਾ ਸਕੂਲ ਵਿੱਚ। ਉਹ ਇਦਾਂ ਹੀ ਜਿਨ੍ਹਾਂ ਦੇ ਸਿਰ ਤੇ ਧਰਮ ਦਾ ਕੁੰਡਾ ਨਹੀਂ ਹੈ, ਵਿਗੜੀਆਂ ਰੂਹਾਂ ਨੇ ਦੁਨੀਆ 'ਚ, ਆਪ ਵੀ ਵਿਗੜੇ ਨੇ, ਹੋਰਾਂ ਨੂੰ ਵਿਗਾੜਦੇ ਨੇ। ਕੁਝ ਸੁਧਰੀਆਂ ਰੂਹਾਂ ਨੇ, ਉਹ ਜਿਹੜੇ ਮਹਾਤਮਾ ਨੇ। ਉਹ